ਦੇਖੋ, ਫਰਸਟ੍ਰੇਸ਼ਨ ਤਾਂ ਭੈਣ ਜੀ ਹੋਰਾਂ ਨੂੰ ਹੈਗੀ ਹੈ ਕਿ ਕਾਂਗਰਸ ਨੇ ਟਿਕਟ ਨਹੀਂ ਦਿੱਤੀ ਬਠਿੰਡੇ ਤੋਂ, ਬਟ ਉਹਦੇ ਵਿੱਚ ਜਿਸ ਤਰੀਕੇ ਦਾ ਭਾਸ਼ਣ ਉਹਨਾਂ ਨੇ ਦਿੱਤਾ, ਜਿਸ ਤਰੀਕੇ ਉਹਨਾਂ ਨੇ ਕਾਂਗਰਸ ਦਾ ਜਿਹੜਾ ਖੂਨੀ ਪੰਜਾ ਹੈ, ਉਹਨੂੰ ਗੁਰੂ ਸਾਹਿਬ ਦਾ ਹੀ ਪੰਜਾ ਦੱਸ, ਮਤਲਬ ਇੰਨੀ ਮਾਨਸਿਕਤਾ ਇਹ ਕਾਂਗਰਸ ਦੇ ਡੀਐਨਏ 'ਚ ਹੀ ਹੈ ਸ਼ਾਇਦ ਕਿ ਇਸ ਤਰੀਕੇ ਚਾਹੇ ਉਹ ਗੁਰਧਾਮ ਹੋਣ, ਚਾਹੇ ਸਾਡੇ ਗੁਰੂ ਸਾਹਿਬ ਹੋਣ, ਉਹਨਾਂ ਦੇ ਉੱਤੇ ਹਮਲਾ ਕਰਨਾ। ਕੀ ਕਹਿੰਦੇ ਨੇ Amrita Wring ਜੀ ਕਿ ਜੀ ਬਾਬਾ ਨਾਨਕ ਦਾ ਵੀ ਆਹੀ ਪੰਜਾ, ਨੂੰ ਵੋਟ ਪਾਓ, ਜਿੰਨੇ ਗੁਰੂ ਸਾਹਿਬ ਹੈ ਉਹਨਾਂ ਦੀ ਫੋਟੋਆਂ ਦੇਖੋ, ਉਹਨਾਂ 'ਚ ਆਹੀ ਪੰਜਾ ਹੈ। ਇਹ ਉਹ ਖੂਨੀ ਪੰਜਾ ਹੈ ਜਿਹਨੇ ਇੱਕ ਕੁਰਸੀ ਵਾਸਤੇ ਦੇਸ਼ ਦੀ ਵੰਡ ਕਰਾਈ ਸੀ। ਇਹ ਉਹ ਪੰਜਾ ਜਿਹਨੇ ਦੇਸ਼ ਦੇ ਵਿੱਚ ਐਮਰਜੈਂਸੀ ਲਾ ਕੇ ਦੇਸ਼ ਦੇ ਨਾਗਰਿਕਾਂ ਦੇ ਹੱਕ ਕੁਚਲੇ, ਜੇਲ੍ਹਾਂ 'ਚ ਬੰਦ ਕੀਤਾ, ਕਾਂਗਰਸ ਦਾ ਇਹ ਉਹ ਖੂਨੀ ਪੰਜਾ ਹੈ। ਜਿਹਨੇ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਕੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਇਹ ਉਹ ਖੂਨੀ ਪੰਜਾ ਹੈ। ਜਿਹਨੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਸਿੱਖਾਂ ਦਾ ਭਜਾ ਕੇ ਕਤਲੇਆਮ ਕੀਤਾ, ਇਹ ਉਹ ਖੂਨੀ ਪੰਜਾ ਹੈ। ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ।